ਮੇਰਾ ਨਾਮ ਸੁਕੇਸ਼ ਭਾਟੀਆ ਹੈ, ਠੀਕ ਹੈ ਸਰ। ਜਿਹਨਾਂ ਟ੍ਰਿਲੀਅਮ ਮਾਲ ਦੇ ਗਏ ਸੀ, ਜਿਹੜੇ ਆਪਣੇ ਰਿਲੇਟਿਵ ਸੀ।
ਕਦੋਂ ਗਏ ਸੀ?
ਸਰ, ਇਹ ਸੰਡੇ ਨੂੰ ਗਏ 11 ਤਰੀਕ ਨੂੰ ਆਪਾਂ।
ਅੱਛਾ ਜੀ।
ਤੇ ਉੱਥੇ ਸਰ ਇਹਨਾਂ ਨੇ ਬਹਾਨੇ ਸਿਰ ਗੁੜੀਆਂ ਨੂੰ ਚੀਜ਼ ਦਵਾਉਣ ਦੇ ਬਹਾਨੇ ਉਹਨਾਂ ਗੁੜੀਆਂ ਨੂੰ ਲੈ ਕੇ ਚਲੇ ਗਏ ਉੱਥੋਂ।
ਕੌਣ ਤੇ ਉਹਨਾਂ ਤੁਹਾਡੇ ਰਿਲੇਟਿਵ ਸੀ?
ਰਿਲੇਟਿਵ ਸੀ। ਉਹਨਾਂ ਨੇ ਕਿਹਾ 1 ਘੰਟੇ ਤੱਕ ਆਪਾਂ ਆ ਕੇ ਗੁੜੀਆਂ ਨੂੰ ਵਾਪਸੀ ਕਰ ਜਾਂਦੇ ਆ, ਪਰ ਉਹਨਾਂ ਨੇ ਇਹ ਚੀਜ਼ ਨਹੀਂ ਕੀਤੀ। ਪਰ ਇਸ ਤੋਂ ਬਾਅਦ ਫਿਰ ਸਾਡੇ ਸਰ ਮਨਿੰਦਰ ਸਰ ਨਾਲ ਸਾਡੀ ਹੋਈ, ACP ਸਾਹਿਬ, ਉਹਨਾਂ ਨੇ ਸਾਡਾ ਪੂਰਾ ਸਾਥ ਦਿੱਤਾ ਇਹਦੇ ਵਿੱਚ ਕਿ ਸਾਡੇ ਗੁੜੀਆ ਦਿਵਾਉਣ ਦੇ ਵਿੱਚ।
ਪਰ ਕਿਉਂ ਲੈ ਗਏ ਬੱਚਾ? ਕੋਈ ਤੁਹਾਡੀ ਕੋਈ ਦੁਸ਼ਮਣੀ ਸੀ ਜਾਂ ਕੁਝ?
ਨਹੀਂ ਸਰ, ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਸੀ। ਇੱਕ ਵਿਸ਼ਵਾਸ ਦੇ ਤੌਰ ਤੇ ਉਹਨਾਂ ਨੇ ਬੁਲਾਇਆ ਕਿ ਬੇਟੀ ਨੂੰ ਮਿਲਣਾ ਚਾਹੁੰਦੇ ਆ।
ਓਕੇ।
ਕਿ ਆਪਾਂ ਉਸ ਭਰੋਸੇ ਕੀ ਉਹਨਾਂ ਦੇ ਗਏ, ਚਲੋ ਕੋਈ ਗੱਲ ਨਹੀਂ, ਇਹਨਾਂ ਨੇ ਬੇਟੀ ਮਿਲਣੀ, ਬੇਟੀ ਨੂੰ ਪਕੜਿਆ ਔਰ ਬਹਾਨੇ ਸਿਰ ਉਹਨਾਂ ਦੇ।
ਬੇਟੀ ਤੁਸੀਂ ਅਡਾਪਟ ਕੀਤੀ ਸੀ?
ਅਡਾਪਟ ਕੀਤੀ ਸੀ ਸਰ।
ਕਦੋਂ ਕੀਤੀ ਸੀ?
ਸਰ, ਇਹ ਹੋ ਗਏ 2022 ਦੇ ਵਿੱਚ ਸਰ, ਜਦੋਂ ਹੋਈ ਸੀ ਗੁੜੀਆ, ਉਸੇ ਟਾਈਮ ਹਾਫ ਈਅਰ ਅੱਧੇ ਘੰਟੇ ਸੀ, ਜਦੋਂ ਇਹਨਾਂ ਨੇ ਸਾਡੀ ਝੋਲੀ ਵਿੱਚ ਪਾ ਦਿੱਤੀ ਸੀ ਗੁੜੀਆ।
ਹੁਣ ਕੀ ਹੈ, ਤੁਸੀਂ ਅੱਜ ਆਏ ਹੋ ਤੇ ਕੀ ਕਹਿਣਾ ਚਾਹੁੰਦੇ ਹੋ ਅੱਜ?
ਸਰ, ਸਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਹੜੇ ACP sir Maninderpal Singh, ਉਹਨਾਂ ਨੇ ਜਿਹੜਾ ਸਾਡਾ ਦਿਨ ਰਾਤ ਕਰਕੇ ਕਿ ਸਾਨੂੰ ਸਾਡੀ ਕੁੜੀ ਨੂੰ ਦਵਾਇਆ ਵੇ, ਔਰ ਬਹੁਤ ਬਹੁਤ ਉਹਨਾਂ ਦੇ ਰਿਕੁਐਸਟ ਔਰ ਉਹਨਾਂ ਦੇ ਬਹੁਤ ਮਿਹਰਬਾਨ ਆ ਤੇ ਸਰ ਕਰਕੇ ਕਿ ਸਾਡੀ ਕੁੜੀ ਸਾਡੇ ਵਿੱਚ ਅੱਜ ਹੈਗੀ ਹੈ।
ਤੇ ਜਿਹੜੇ ਹੁਣ ਤੁਹਾਡੇ ਰਿਲੇਟਿਵ ਨਾਲ ਕੋਈ ਝਗੜਾ ਜਾਂ ਕੁਛ ਇਸ ਤਰ੍ਹਾਂ ਦਾ ਕੁਛ ਨਹੀਂ?
ਨਹੀਂ ਸਰ, ਹੁਣ ਕੁਛ ਨਹੀਂ ਹੈਗਾ, ਬਸ ਜਦੋਂ ਸਰ ਆ ਗਏ ਉਹਦੇ ਵਿੱਚ ਸਾਡੀ ਕੋਈ ਇਸ ਤਰ੍ਹਾਂ ਦੀ ਨਹੀਂ ਹੈਗੀ। ਬਾਕੀ ਲੀਗਲ ਕਾਰਵਾਈ ਜਿਹੜੀ ਉਹ ਸਾਡੀ ਹੋਏਗੀ ਕੰਪਲੀਟ ਇਸ ਤੋਂ ਬਾਅਦ।
ਰਾਜੀਨਾਮਾ ਹੋ ਗਿਆ ਤੁਹਾਡਾ?
ਹਾਂਜੀ ਸਰ, ਰਾਜੀਨਾਮਾ ਹੋ ਗਿਆ। ਓਕੇ।
ਮੇਰਾ ਨਾਮ ਹੈ ਨਾਇਨੀ ਭਾਟੀਆ।
ਕੀ ਹੋਇਆ ਸੀ ਤੁਹਾਨੂੰ?
ਟ੍ਰਿਲੀਅਮ ਮਾਲ 'ਚੋਂ ਇੱਕ ਫੈਮਿਲੀ ਸੀ, ਸਾਨੂੰ ਰਿਸ਼ਤੇਦਾਰ ਹੀ ਸੀਗੇ ਜਿਹੜੇ ਆਏ ਸੀ ਤੇ ਮਿਲਣ ਦੇ ਮਾਮਲੇ ਦੇ ਵਿੱਚ ਉਹ ਕਹਿ ਰਹੇ ਕਿ ਅਸੀਂ ਬੱਚੇ ਨੂੰ ਥੋੜ੍ਹੀ ਦੇਰ ਘੁਮਾਉਣ ਲੈ ਕੇ ਚੱਲੇ ਹਾਂ ਤੇ ਉਸ ਤੋਂ ਬਾਅਦ ਅਸੀਂ ਤੁਹਾਨੂੰ ਹੁਣੇ ਘੰਟੇ 'ਚ ਵਾਪਸ ਦੇ ਜਾਵਾਂਗੇ। ਬਟ ਅਸੀਂ ਬਹੁਤ ਦਿਨ ਹੋ ਗਏ, ਇਹ ਗੱਲ ਹੈ 11 ਤਰੀਕ ਦੀ, ਕਾਫੀ ਦਿਨਾਂ ਤੋਂ ਅਸੀਂ ਉਹਨਾਂ ਦੀ ਵੇਟ ਕਰ ਰਹੇ ਸੀ ਬਟ ਨਹੀਂ ਆਏ। ਫਿਰ ਅਸੀਂ ਸਰ ਕੋ ਅਸੀਂ ਮਜੀਠਾ ਰੋਡ, ਕਿਉਂਕਿ ਟ੍ਰਿਲੀਅਮ ਮਾਲ ਨੂੰ ਉਹੀ ਲੱਗਦਾ ਸੀ, ਉੱਥੇ ਕੰਪਲੇਂਟ ਲਿਖਾਈ ਤੇ ਸਾਡਾ ਕੇਸ ਜਿਹੜਾ ਫਾਰਵਰਡ ਹੋਇਆ ਸਾਨੂੰ ਤੇ ਉਹਨਾਂ ਨੇ ਸਾਡੀ ਪੂਰੀ ਹੈਲਪ ਕੀਤੀ ਹੈ ਇਸ ਚੀਜ਼ ਦੇ ਵਿੱਚ ਤੇ ਸਾਨੂੰ ਸਾਡੀ ਬੇਬੀ ਅੱਜ ਸਾਡੇ ਕੋਲ ਮਿਹਰ ਭਾਟੀਆ।
ਬੱਚੇ ਦਾ ਕੀ ਨਾਮ ਹੈ? ਸੋ ਬੱਚਾ ਤੁਸੀਂ ਅਡਾਪਟ ਕੀਤਾ ਸੀ?
ਜੀ, ਅਡਾਪਟ ਕੀਤਾ ਸੀ।
ਕਿੰਨੇ ਸਾਲ ਦਾ ਬੱਚਾ ਹੈ?
ਇਹ ਹੁਣ 2 ਸਾਲ ਦੀ ਹੈ, ਬਟ ਜਦੋਂ ਅਡਾਪਟ ਕੀਤਾ ਸੀ ਉਦੋਂ ਜਸਟ ਇਹ ਅੱਧੇ ਘੰਟੇ ਦੀ ਸੀ।
ਸੋ ਹੁਣ ਸਹੀ ਸਲਾਮਤ ਸਾਰਾ ਕੁਝ ਹੋ
ਜੀ, ਬਿਲਕੁਲ ਸਭ ਕੁਝ ਠੀਕ ਹੈ। ਬਾਕੀ ਡਾਕੂਮੈਂਟਡਲੀ ਕਾਰਵਾਈ ਚੱਲ ਰਹੀ ਹੈ ਸਾਡੀ, ਅਸੀਂ ਹੁਣ ਲੀਗਲੀ ਸਭ ਕੁਝ
ਸੋ ਪੁਲਿਸ ਦੀ ਕਾਰਵਾਈ ਤੋਂ ਕਿਸ ਤਰ੍ਹਾਂ ਸੈਟੀਸਫਾਈਡ ਹੋ?
ਫੁੱਲੀ ਸੈਟਿਸਫਾਈਡ ਹਾਂ। ਵਿੱਚ ਥੋੜ੍ਹਾ ਜਿਹਾ ਸਾਨੂੰ ਲੱਗਾ ਸੀ, ਬਟ ਨਹੀਂ, ਉਹ ਸ਼ਾਇਦ ਕੋਈ ਰੱਖੜੀ ਦੇ ਕਾਰਨ ਜਾਂ ਕੋਈ ਫੈਸਟੀਵਲਸ ਆ ਗਏ, ਉਸ ਚੀਜ਼ ਦੇ ਵਿੱਚ ਥੋੜ੍ਹਾ ਜਿਹਾ ਹੋਇਆ, ਬਟ ਅਦਰਵਾਈਜ਼ ਅਸੀਂ ਫੁੱਲੀ ਸੈਟਿਸਫਾਈਡ ਹੈਗੇ ਹਾਂ। ਸਰ ਨੇ ਸਾਡੀ ਬਹੁਤ ਹੈਲਪ ਕੀਤੀ ਹੈ ਇਸ ਚੀਜ਼ ਦੇ ਵਿੱਚ।
ਕੀ ਮਾਮਲਾ ਹੈ ਬੱਚੇ ਨੂੰ ਜਿਹੜਾ ਰਿਕਵਰ ਕਰਕੇ ਹੈਂਡਓਵਰ ਕੀਤਾ ਮਦਰ ਫਾਦਰ ਨੂੰ?
ਇੱਕ ਬੱਚਾ ਮਿਸਿੰਗ ਹੋਇਆ ਸੀਗਾ, ਮਿਹਰ ਭਾਟੀਆ ਬੱਚੀ ਸੀ, ਮਿਹਰ ਭਾਟੀਆ 2 ਸਾਲ ਦੀ ਸੀ, ਟ੍ਰਿਲੀਅਮ ਮਾਲ ਦੇ ਵਿੱਚੋਂ ਮਿਸਿੰਗ ਹੋ ਗਈ ਸੀ ਤੇ ਉਹਨੂੰ ਸਾਡੀ ਫਿਰ ਪੁਲਿਸ ਟੀਮਸ ਦੇ by the order of CP Sahib, ADCP Sahib the guidance ਦੇ ਮੁਤਾਬਿਕ ਅਸੀਂ ਸਾਰੇ ਆਪਣੇ ਐਫਰਟਸ ਕੀਤੇ ਕੈਮਰਾ ਫਿਟਿੰਗ ਵਿੱਚ। ਉਸ ਤੋਂ ਬਾਅਦ ਸਾਨੂੰ ਕੁਝ ਕਲੂ ਮਿਲੇ, ਜਿਹੜੇ ਬੰਦੇ ਕੋਲ ਬੱਚਾ ਸੀ ਉਹਨੂੰ ਅਸੀਂ ਐਪਰੀਹੈਂਡ ਕੀਤਾ, ਉਸ ਦੇ ਉੱਪਰ ਕਾਨੂੰਨੀ ਕਾਰਵਾਈ ਕੀਤੀ, ਬੱਚਾ ਰਿਕਵਰ ਕੀਤਾ, ਸੇਫੁਲੀ ਬੱਚਾ ਰਿਕਵਰ ਕਰ ਲਿਆ ਸੀ।
ਅੱਜ ਉਹਨਾਂ ਦੇ ਜਿਹੜੇ ਮਾਪੇ ਸੀਗੇ, ਉਹਨਾਂ ਨੂੰ ਹੈਂਡਓਵਰ ਕੀਤਾ ਸਰ?
ਜੀ ਬਿਲਕੁਲ ਜੀ, ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਬੱਚਾ ਅੱਜ ਆਪਣੇ ਮਾਪਿਆਂ ਦੇ ਕੋਲ ਗਿਆ, ਬੜਾ ਸਾਨੂੰ ਸੰਤੁਸ਼ਟੀ ਮਿਲੀ ਹੈ ਜੀ। Thank you.